ਪਲੇਅਰ ਆਇਆ ਹੈ, ਜਿਹੜਾ ਮੇਰੇ ਵੀ ਉਹ ਨਿਡਰ ਪਲੇਅਰ ਹੈ, ਬੇਖੌਫ ਨਿਧੜਕ ਹੋ ਕੇ ਲਗਾਤਾਰ ਕਬੱਡੀਆਂ ਪਾਉਂਦਾ ਹੈ ਔਰ ਲੰਮੇ ਸਮੇਂ
ਅੱਗੇ ਵੱਲ ਵਧ ਚੁੱਕੇ ਹੈ, ਪਰ ਦੂਜੇ ਪਾਸੇ ਚਾਰਾਂ ਦੇ ਵਿੱਚੋਂ ਭਦੌੜ ਵਾਲੇ ਭਿੰਦੀ ਨੇ ਕੰਨੀ ਬਣਾ ਪਿਆ Sanju gujjar ਹੈ। ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਮੁੰਡੇ ਨੇ ਟੌਪ ਦੇ ਜੱਫੇ ਲਾਇਆ, ਆਓ ਹੰਦੇ ਦੂਰ ਕਰ ਦਿੱਤੇ ਆ। ਸਮਾਂ ਬੀਤਦਾ ਹੋਇਆ। ਆਓ
ਪੇਂਡੂ ਹੈ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ। ਇਹ ਡਬਿੱਡੇ
ਟੀਮ ਹੈ। ਆਓ ਮੇਰੇ ਮਿੱਤਰੋ, ਅੱਜ ਦੇ ਮੇਲੇ ਲਈ ਸਾਡੇ ਜੀਤ ਸਰਪੰਚ ਸ਼ੇਰਪੁਰੀਏ ਦੇ ਵੀ ਬਹੁਤ ਵੱਡੇ ਕਹਿੰਦੇ ਰੋਲ ਨੇ। ਆ Sanju gujjar, Sanju gujjar, Sanju gujjar ਬਾਲ ਦਾ ਹਿੱਕ ਤੇ ਦੀਵਾ ਲਾਭ ਹੀਰੇ ਦੇ ਕਹਿਣ ਨੂੰ ਕਿ ਲਾਟਾਂ ਵਰਗੇ ਕਿੱਥੇ ਟਿੱਕੇ ਬਹਿੰਦੇ ਹੁੰਦੇ ਆ, ਚੜ੍ਹਦੇ ਸੂਰਜ ਅੱਖਾਂ ਦੇ।
18 ਸਾਲ ਹੋ ਗਏ ਮੇਲਾ ਹੁੰਦੇ ਨੂੰ, ਦੋਨੋਂ ਟੀਮਾਂ ਦਾ ਇੱਕ ਇੱਕ ਪਲੇਅਰ ਸਪੇਅਰ ਆ ਜਿਹੜਾ ਬਾਹਰ ਆ ਜਾਵੇ। ਲਓ ਸਾਹਮਣੇ ਮੇਰੇ ਵੀਰੋ, ਅਗਲੀ ਕਬੱਡੀ ਪਾਉਣ ਦੇ ਲਈ ਆਕਾਸ਼ ਫਿਰ ਮੈਦਾਨ ਦੇ ਵਿੱਚ ਵਾਧਾ ਹੋਇਆ, ਫੜਿਆ ਗੁੱਟ, ਉਹ ਵੱਜੀ ਕੈਂਚੀ, ਹੰਦੇ ਦੂਰ ਨੇ, ਜ਼ੋਰ ਜਮਾਈ ਕਰਦੇ ਹੋਏ ਦੋਨੋਂ ਗੱਭਰੂ। ਆਓ, ਰਫੀਕ ਇਸ ਸਮੇਂ ਕੋਸ਼ਿਸ਼ ਕਰਦਾ ਹੋਇਆ, ਆਓ ਆਓ ਬਾਬਲੇ ਹਾਰੇ ਜਾਈਏ। ਇਸ ਸਮੇਂ ਵੇਖਦੇ ਵੀ ਹੰਦੇ ਹੰਦੇ ਨੇੜੇ ਔਰ ਫੜਿਆ ਲੱਕ ਤੇ ਪੈ ਗਿਆ ਲਪੇਟਾ ਸੰਜੂ ਦੇ। ਜੱਫਾ ਲਾ ਮਾਣਕ ਕਬੱਡੀ ਕਲੱਬ ਫਗਵਾੜਾ ਦੀ।